ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੀ ਦਾ ਰਿਸ਼ਤਾ ਹੈ ਜੀ। ਲੜਕੀ ਦੀ ਡੇਟ ਆਫ ਬਰਥ 1991। ਇਹਨਾਂ ਦੀ ਹਾਈਟ ਆ 5 ਫੁੱਟ 4 ਇੰਚ। ਇਹਨਾਂ ਨੇ ਸਟੱਡੀ ਕੀਤੀ ਆ ਬੀਟੈਕ ਇਨ ECE। ਲੜਕੀ ਇਕਲੌਤੀ ਹੈ ਜੀ ਤੇ ਇਹਨਾਂ ਨੂੰ ਜ਼ਮੀਨ ਦੇ 8 ਕਿੱਲੇ ਆਉਂਦੇ ਨੇ। ਇਹ ਸਾਰੀ ਫੈਮਿਲੀ ਗੁਰਸਿੱਖ ਫੈਮਿਲੀ ਆ। ਇਹਨਾਂ ਨੂੰ ਲੜਕਾ ਸ਼ਹਿਰ ਵਿੱਚ ਚਾਹੀਦਾ ਹੈ ਜੀ। ਲੜਕੇ ਕੋਲ ਜ਼ਮੀਨ ਦੇ 9-10 ਕਿੱਲੇ ਹੋਣ ਤੇ ਲੜਕਾ ਗੌਰਮੈਂਟ ਜੌਬ ਤੇ ਹੋਵੇ। ਅਗਰ ਲੜਕਾ ਡਿਵੋਰਸੀ ਹੈ ਤਾਂ ਬਿਨਾਂ ਬੱਚੇ ਤੋਂ ਹੋਵੇ ਤਾਂ ਵੀ ਇਹ ਰਿਸ਼ਤਾ ਕਰ ਦੇਣਗੇ। ਲੜਕਾ ਨਸ਼ਾ ਰਹਿਤ ਹੋਵੇ ਤੇ ਗੁਰੂ ਘਰ ਨੂੰ ਮੰਨਣ ਵਾਲਾ ਹੋਵੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।